ਤੂੰ ਕੌਡੀ ਖੇਡਦਾ ਖੇਡਦਾ ਕਿੱਧਰ ਗਾਣੇ ਲਿਖਣ ਲੱਗ ਗਿਆ?
ਮੈਂ 2 ਸਾਲ ਕੁੱਟ ਜ਼ਰੂਰ ਖਾਧੀ ਕੌਡੀ 'ਚ। ਜਾਣੀ ਪਹਿਲੀ ਵਾਰ ਗਰਾਊਂਡ 'ਚ ਲੀੜੇ ਲੂੜੇ ਲਾਹ ਕੇ ਵੜਿਆ ਸੀ ਮੈਂ, ਭਾਰਾ ਸੀਗਾ।
ਹਾਂ।
ਉਸ ਤਾਂ ਮੈਨੂੰ ਊਂ ਸੰਗ ਜੀ ਲੱਗੀ ਜਾਵੇ ਸਾਰਾ।
ਹਾਂ।
ਮੈਂ ਪਹਿਲੀ ਕੌਡੀ ਪਾਈ ਤੇ ਮੈਂ ਭੱਜਿਆ ਆ।
ਹਾਂ।
ਦੂਜੀ ਕੌਡੀ ਪਾਈ ਜਦੋਂ ਤੇ ਉਹਨੇ ਮੈਨੂੰ ਫੜ ਲਿਆ। ਜਦੋਂ ਫੜ ਲਿਆ ਉਹਨੇ ਮੈਨੂੰ ਤੇ ਮੈਂ ਉਹਨੇ ਲੱਤ ਫੜ ਲਈ, ਮੈਂ ਕਿਹਾ ਵੀ ਛੱਡ ਦੇ, ਤੇ ਮੈਂ ਡਿੱਗ ਪਿਆ ਤੇ ਮੈਂ ਉੱਠ ਕੇ ਮੁੜਿਆ ਆਇਆ।
ਹਾਂ।
ਤੇ ਉਹ ਭਾਈ ਮਾਂ ਦਾ ਪੁੱਤ ਪੂਰਾ ਥਾਪੀਆਂ ਥੂਪੀਆਂ ਉਹਨੇ ਮੁੰਡੇ ਨੇ ਮਾਰੀਆਂ ਹਨਾ।
ਹਾਂ।
ਤੇ ਮੈਂ ਚੱਲ ਚੁੱਪ ਜੇ ਕਰ ਗਿਆ। ਅਗਲੀ ਕੌਡੀ ਮੈਂ ਫੇਰ ਗਿਆ ਤੇ ਉਹਨੇ ਫੇਰ ਮੈਨੂੰ ਫੜ ਕੇ ਕੈਂਚੀ ਮਾਰੀ ਤੇ ਮੈਂ ਕਿਹਾ ਵੀ ਛੱਡ ਦੇ, ਮੈਨੂੰ ਤਾਂ ਯਾਰ ਇਹ ਤੋਂ ਬਾਅਦ ਕਿਉਂ ਲਿਬੜਨਾ ਹਨਾ, ਠੀਕ ਹੈ ਛੁੱਟਿਆ ਤਾਂ ਜਾਣਾ ਨਹੀਂ, ਮੈਂ ਛੱਡ ਦੇ।
ਹਾਂ। ਹਾਂ। ਹਾਂ।
ਇੱਕ ਪਹਿਲਾ ਮੈਚ ਸੀ ਤੇ ਉਹਦਾ ਮਾਂ ਦਾ ਪੁੱਤ ਉੱਠ ਕੇ ਤੇ ਮੂਹਰੇ ਨੱਚਣ ਲੱਗ ਗਿਆ ਭਾਈ ਹਨਾ ਇਹ।
ਹਾਂ। ਹਾਂ। ਹਾਂ।
ਤੇ ਮੈਂ ਉਹਨੂੰ ਕਿਹਾ ਬਾਈ ਹਾਂ, ਮੈਂ ਯਾਰ ਗੱਲ ਸੁਣ ਲੈ ਵੀ ਜਿੰਨਾ ਕੁ ਵੀ ਤੂੰ ਬਹੁਤ ਬਾਜੇ ਵਾਲਾ ਹਰਜੀਤ ਫੜ ਲਿਆ, ਜਿਹੋ ਜਿਹਾ ਪੱਠੇ ਵੱਢ ਤੂੰ ਉਹੋ ਜਿਹਾ ਮੈਂ ਆ ਹਨਾ, ਵੀ ਜਿੰਨਾ ਤੇਰਾ ਬਣਦਾ ਉਨਾ ਕਰ ਲੈ, ਇੰਨਾ ਤਾਂ ਲੋੜ ਨਹੀਂ ਹੈ ਨੱਚਣ ਨੁੱਚਣ ਦੀ।
ਹਾਂ। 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 ਮੈਂ।